ਰਾਜ ਸਭਾ ਮੈਂਬਰ ਸੰਜੀਵ ਅਰੋੜਾ ਅੱਜ ਲੁਧਿਆਣਾ ਦੇ ਹਲਵਾਰਾ ਏਅਰਪੋਰਟ ਉੱਤੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਏਅਰਪੋਰਟ ਉੱਤੇ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ ਗਿਆ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸੰਜੀਵ ਅਰੋੜਾ ਨੇ ਕਿਹਾ ਕਿ ਨੈਸ਼ਨਲ ਏਅਰ ਇੰਡੀਆ ਅਥਾਰਟੀ ਵੱਲੋਂ ਇਸ ਦਾ ਜਾਇਜ਼ਾ ਲਿਆ ਜਾ ਚੁੱਕਿਆ ਹੈ ਤੇ ਜਲਦ ਹੀ ਇਸ ਏਅਰਪੋਰਟ ਤੋਂ ਉਡਾਣਾਂ ਦੀ ਸ਼ੁਰੂਆਤ ਹੋਵੇਗੀ। ਉਹਨਾਂ ਕਿਹਾ ਕਿ ਸਿਰਫ ਨੈਸ਼ਨਲ ਲੈਵਲ ਤੇ ਹੀ ਨਹੀਂ, ਅੰਤਰਰਾਸ਼ਟਰੀ ਪੱਧਰ ਉੱਤੇ ਵੀ ਉਡਾਨ ਦੀ ਸ਼ੁਰੂਆਤ ਹੋਵੇਗੀ। ਏਅਰਪੋਰਟ ਦਾ ਨਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਮ ਉੱਤੇ ਰੱਖਿਆ ਜਾਵੇਗਾ। ਸੰਜੀਵ ਅਰੋੜਾ ਨੇ ਦੱਸਿਆ ਕਿ ਸੱਠ ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਤਿਆਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਲੰਮੇ ਸਮੇਂ ਤੋਂ ਲੁਧਿਆਣਾ ਵਾਸੀਆਂ ਦੇ ਵੱਲੋਂ ਇਸ ਦੀ ਉਡੀਕ ਕੀਤੀ ਜਾ ਰਹੀ ਸੀ ਅਤੇ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਯਤਨਾਂ ਸਦਕਾ ਹੁਣ ਬਹੁਤ ਜਲਦ ਇਹ ਏਅਰਪੋਰਟ ਸ਼ੁਰੂ ਹੋਣ ਜਾ ਰਿਹਾ ਹੈ।
ਏਅਰਪੋਰਟ ਤਾਂ ਬਿਲਕੁਲ ਤਿਆਰ ਹੈ, ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਅੱਜ, ਸੌ ਪਰਸੈਂਟ ਤਿਆਰ ਹੈ। ਪਰ ਸਿਰਫ ਹੁਣ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਇਹਦਾ ਪੋਜੈਸ਼ਨ ਲੈਣਾ ਔਰ ਸਾਨੂੰ ਇਨਫੋਰਮ ਕਰਨਾ। ਹੁਣ ਅਸੀਂ ਪੋਜੈਸ਼ਨ ਲੈ ਲਿਆ ਪੀ ਡਬਲਿਊ ਡੀ ਤੋਂ, ਨਾਲ ਹੀ ਫਿਰ ਏਅਰ ਇੰਡੀਆ ਵਾਲੇ ਇੱਥੋਂ ਫਲਾਈਟਾਂ ਚਾਲੂ ਕਰ ਦੇਣਗੇ।
ਸਰ, ਦਿਨ 'ਚ ਕਿੰਨੀਆਂ ਕੁ ਫਲਾਈਟਾਂ ਸ਼ੁਰੂ ਹੋਣਗੀਆਂ ਔਰ ਇਹ ਡੋਮੈਸਟਿਕ ਹੋਣਗੀਆਂ ਜਾਂ ਇੰਟਰਨੈਸ਼ਨਲ?
ਸ਼ੁਰੂ 'ਚ ਦੋ ਹੋਣਗੀਆਂ, ਲਿੰਕ ਸਾਰੀ ਦੁਨੀਆ ਹੋਏਗੀ ਉਹਦੇ ਨਾਲ, ਪੂਰੀ ਕੰਟਰੀ ਹੋਏਗੀ, ਪਰ ਹੋਏਗੀ ਇੱਥੋਂ ਆਈ ਜੀ ਆਈ ਏਅਰਪੋਰਟ ਤੱਕ।
ਜੀ।
ਇਹ ਸਰ ਕਦੋਂ ਤੱਕ ਹੈਂਡਓਵਰ ਹੋਣ ਦਾ ਉਮੀਦ ਆਈਡੀਆ?
ਬਾ ਹੁਣ ਤੀਹ ਤਰੀਕ ਨੂੰ, ਸਤਾਈ ਮਾਰਚ ਨੂੰ ਆਏ ਸੀ ਉਹ, ਤੀਹ ਨੂੰ ਦੁਬਾਰਾ ਮੀਟਿੰਗ ਹੈ, ਫਿਰ ਪਤਾ ਚੱਲ ਜਾਊਗਾ ਹੌਲੀ ਹੌਲੀ।
ਕਿਹੜੇ ਅਧਿਕਾਰੀ ਆਉਣਗੇ ਜੀ? ਕਿਹੜੇ ਅਧਿਕਾਰੀ ਆਉਣਗੇ ਜੀ ਏਅਰਪੋਰਟ ਅਥਾਰਟੀ ਦੇ?
ਨਹੀਂ, ਅਧਿਕਾਰੀ ਕਰੀ ਨਹੀਂ, ਇਹ ਦਿੱਲੀ ਮੀਟਿੰਗ ਹੈਗੀ ਤੀਹ ਤਰੀਕ ਜੀ।
ਦਿੱਲੀ।
ਸਰ, ਇਮੀਗ੍ਰੇਸ਼ਨ ਦਾ ਕੰਮ ਸਾਰਾ ਇੱਥੇ ਹੋਏਗਾ ਕਿ ਉਹ ਦਿੱਲੀ ਏਅਰਪੋਰਟ ਤੇ ਹੋਇਆ ਕਰੇਗਾ?
ਹਾਂਜੀ, ਇਮੀਗ੍ਰੇਸ਼ਨ ਤੇ ਕਸਟਮ ਵਾਲੇ ਦਿੱਲੀ ਹੋਏਗੀ।
ਇਮੀਗ੍ਰੇਸ਼ਨ ਦਾ ਕੰਮ ਸਾਰਾ ਇੱਥੇ ਹੋਏਗਾ?
ਜਿੱਦਾਂ ਜਿੱਦਾਂ ਟ੍ਰੈਫਿਕ ਵਧੂਗਾ ਫਿਰ ਅਸੀਂ ਇੱਥੇ ਚਾਲੂ ਕਰ ਦਾਂਗੇ।
ਜੀ। ਤੇ ਸਰ, ਇੱਥੇ ਜਿਹੜੇ ਨੇੜੇ ਹੋਰ ਪਿੰਡ ਹੈਗੇ ਨੇ, ਇੱਥੇ ਵੀ ਕਹਿੰਦੇ ਕਾਫੀ ਮਤਲਬ ਜ਼ਮੀਨਾਂ ਦਾ ਰੇਟ ਵੱਧ ਗਏ ਨੇ ਔਰ ਵਪਾਰ 'ਚ ਵੀ ਕਾਫੀ ਵਾਧਾ ਹੋਣ ਦੀ ਉਮੀਦ ਆਈ, ਕੀ ਲੱਗਦਾ ਹੈ?
ਚਲੋ ਜੀ, ਜਿਨ੍ਹਾਂ ਦੇ ਜ਼ਮੀਨਾਂ ਦੇ ਰੇਟ ਵੱਧ ਗਏ ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਮੈਂ ਕਹਿੰਦਾ ਇਹੋ ਜਿਹੇ ਪ੍ਰੋਜੈਕਟ ਹੋਰ ਕਈ ਆ ਰਹੇ ਆ ਔਰ ਆਉਣਗੇ, ਤਾਂ ਕਿ ਲੋਕੀ ਸਾਡੇ ਸਾਰੇ ਕਿਸਾਨ ਭਰਾ, ਸਾਡੇ ਜ਼ਮੀਂਦਾਰ ਸਾਰੇ ਸ਼ਾਹੂਕਾਰ ਹੋਣ, ਸਾਰਿਆਂ ਦੀ ਕੀਮਤਾਂ ਵਧਣ ਔਰ
ਜੀ। ਜੀ।
ਇੱਕ
ਫੁ ਹੱਸਦੇ ਫੁੱਲਦੇ ਰਹਿਣ। ਹਾਂਜੀ।
ਸਰ, ਕਿੰਨੇ ਦਾ ਪ੍ਰੋਜੈਕਟ ਸ਼ੁਰੂ ਹੋਇਆ ਸੀ, ਕਿੰਨੇ ਕੁ ਤੱਕ ਆ ਕੇ ਖਤਮ ਹੋਣ ਦੀ ਉਮੀਦ ਹੈ ਜੀ ਲਾਗਤ?
ਨਹੀਂ, ਕੁੱਲ ਸੱਠ ਕਰੋੜ ਰੁਪਇਆ ਟਰਮੀਨਲ ਤੇ ਲੱਗਿਆ। ਪਹਿਲਾਂ ਜਿਹੜਾ ਗਲਾਡਾ ਨੇ ਜ਼ਮੀਨ ਵਗੈਰਾ ਲਿੱਤੀ ਉਹ ਅਲੱਗ ਹੈ, ਪਰ ਟਰਮੀਨਲ ਤੇ ਸੱਠ ਕਰੋੜ ਰੁਪਇਆ ਲੱਗਿਆ। ਹਾਂਜੀ।
ਇੱਕ ਸਰ, ਏਅਰਪੋਰਟ ਦੇ ਨਾਲ ਨਾਲ ਦੀ ਰਸਤਾ ਛੱਡਿਆ ਸੀ ਕਿਸਾਨਾਂ ਨੂੰ, ਗਲਾਡਾ ਨੇ ਰਜਿਸਟਰੀ ਨਹੀਂ ਕਰਾ- ਕਰਾਈ ਸੀ ਐਤੀਆਣੇ ਦੇ ਕਿਸਾਨਾਂ ਨੂੰ, ਤੇ ਉਹਦੇ ਵਾਸਤੇ ਕਿਸਾਨ ਕਹਿੰਦੇ ਸੀ ਅਸੀਂ ਰਸਤੇ ਦਾ ਪੇ ਕਰਤਾ, ਵੀ ਉਹ ਗਲਾਡਾ ਰਜਿਸਟਰੀ ਕਦੋਂ ਤੱਕ ਕਰਾ ਦੂ?
ਠੀਕ ਹੈ ਜੀ।
ਕਿਸਾਨ ਕਹਿੰਦੇ ਸਾਨੂੰ ਉਹ ਪੰਚਾਇਤੀ ਤੌਰ ਤੇ ਰਜਿਸਟਰੀ ਹੋ ਜਾਵੇ ਜੀ।
ਉਹਦਾ ਮੈਨੂੰ ਨਹੀਂ ਕੁਝ ਪਤਾ, ਮੈਂ ਪਤਾ ਕਰਨਾ ਪਊ ਗਲਾਡਾ ਤੋਂ, ਮੈਨੂੰ ਨੌਲੇਜ ਨਹੀਂ ਹੈਗੀ। ਹਾਂਜੀ, thank you.
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਜਿਹੜਾ ਅੱਜ ਅਰੋੜਾ ਜੀ ਪਹੁੰਚੇ ਏਅਰਪੋਰਟ ਨੂੰ ਲੈ ਕੇ?
ਹਾਂਜੀ। ਨਹੀਂ, ਅੱਜ ਬੜਾ ਚੰਗਾ ਲੱਗਿਆ ਇੱਥੇ। ਮੈਂ ਕਿਹਾ ਅਸੀਂ ਪੱਚੀ ਤੀਹ ਸਾਲ ਤੋਂ ਸੁਣ ਰਹੇ ਪੱਚੀ ਤੀਹ ਸਾਲ ਤੋਂ ਸੁਣ ਰਹੇ ਸੀ ਕਿ ਏਅਰਪੋਰਟ ਆ ਰਿਹਾ, ਏਅਰਪੋਰਟ ਆ ਰਿਹਾ, ਬਟ ਹੁਣ ਲੁਧਿਆਣਾ ਦਾ ਵਾਸੀਆਂ ਦਾ ਸੁਪਨਾ ਪੂਰਾ ਹੋ ਗਿਆ। ਸਭ ਨੂੰ ਪਤਾ ਕਿ ਲੁਧਿਆਣਾ ਇੱਕ ਇੰਡਸਟਰੀਅਲ ਟਾਊਨ ਹੈਗਾ, ਏਅਰਪੋਰਟ ਸਭ ਨਾਲੋਂ ਜ਼ਿਆਦਾ ਜ਼ਰੂਰੀ ਹੈ। ਸਭ ਨਾਲੋਂ ਜ਼ਿਆਦਾ ਪਰ ਕੈਪੀਟਾ ਇਨਕਮ, ਜੀ ਡੀ ਪੀ ਸਭ ਲੁਧਿਆਣਾ ਤੋਂ ਸ਼ੁਰੂ ਹੁੰਦੀ ਆ ਔਰ ਏਅਰਪੋਰਟ ਹੈ ਨਹੀਂ। ਇਹ ਬੜੀ ਦੁੱਖ ਦੀ ਗੱਲ ਸੀਗੀ, ਬਟ ਨਾਓ ਹੁਣ I think so ਕਿ ਬੜੀ ਜਲਦੀ ਕੁਛ ਹੀ ਮਹੀਨਿਆਂ 'ਚ ਸ਼ੁਰੂ ਹੋ ਜਾਏਗਾ। ਸੋ ਅਸੀਂ ਐਮ ਪੀ ਸਾਹਿਬ ਦੇ ਬੜੇ ਬੜੇ ਸ਼ੁਕਰਗੁਜ਼ਾਰ ਹਾਂ। ਇਹਨਾਂ ਨਾਲ ਲੁਧਿਆਣਾ ਦੀ ਬਹੁਤ ਤਰੱਕੀ ਹੋਏਗੀ ਔਰ ਕਾਫੀ ਤਰੱਕੀ ਹੋਏਗੀ। Thank you. ਨਹੀਂ, ਅਰੋੜਾ ਸਾਹਿਬ ਨੇ ਦੱਸਿਆ ਮਹੀਨੇ ਦੋ ਮਹੀਨੇ ਚਾਲੂ ਹੋ ਜਾਏਗਾ। ਹੁਣ ਸਾਰਾ ਕੰਮ ਦੇਖਿਆ ਹੀ ਆਪਾਂ ਸਾਰਿਆਂ ਨੇ, ਸਾਰਾ ਕੰਮ ਕੰਪਲੀਟ ਹੋ ਹੀ ਗਿਆ ਹੈਗਾ।
ਲੱਗਦਾ ਕਿ ਕਾਰੋਬਾਰੀਆਂ ਲਈ ਇੱਕ ਵੱਡੀ ਸੌਗਾਤ ਹੈ।
ਨਹੀਂ ਨਹੀਂ, ਬਹੁਤ ਅੱਛਾ ਜੀ, ਕਿਉਂਕਿ ਕਿਸੇ ਨੇ ਵੀ ਆਉਣਾ ਅੱਜ ਕੱਲ੍ਹ ਤਾਂ ਬਿਨਾਂ ਏਅਰਪੋਰਟ ਤੋਂ ਤਾਂ ਕੋਈ ਛੋਟੀ ਛੋਟੀ ਸ਼ਹਿਰਾਂ ਦੇ ਵਿੱਚ ਬਣ ਗਿਆ। ਲੁਧਿਆਣਾ ਤਾਂ ਸਾਰਾ ਇੰਪੋਰਟ ਐਕਸਪੋਰਟ ਦਾ ਕੰਮ ਲੁਧਿਆਣਾ ਤੋਂ ਹੀ ਹੁੰਦਾ ਹੈਗਾ, ਤੋ ਇਹ ਬਹੁਤ ਤਰੱਕੀ ਹੋਏਗੀ ਤਾਂ। ਹਾਂਜੀ।
Yeah, Rajesh Agarwal. I'm exporter of Ludhiana. For us, it's a blessing. This airport will uh, give us a lot of, uh, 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 you can say, fastness in our uh, work. We'll be able to travel more faster. We'll be able to work better. Thank you.